ਬਾਈ ਜੀ, ਇਹ ਹਾਲਾਤ ਇੱਥੋਂ ਮਾਤਾ ਦੇ ਤਿੰਨੇ ਮਾੜੇ ਹਾਲਾਤ ਨੇ। ਮੀਂਹ ਪੈ ਰਿਹਾ, ਤੁਹਾਨੂੰ ਵੀਡੀਓ 'ਚ ਨਜ਼ਰ ਆਉਂਦਾ ਹੋਊ। ਇਹ ਤਿਸਨੀ ਮੋਟਰ ਤੇ ਮਾਤਾ ਨੂੰ ਅੰਦਰ ਵਾੜਿਆ ਸੀ ਤੁਰਤ ਪੈਰ। ਨਹੀਂ ਇਹ ਮਾਤਾ ਤਰ ਸਾਹਮਣੇ ਜੋ ਤਰਪਾਲ ਆ, ਉਹ ਚ ਰਹਿਣ ਨੂੰ ਮਜਬੂਰ ਆ। ਇੰਨੇ ਮਾੜੇ ਹਾਲਾਤ ਨੇ ਆ, ਰੋਣ ਨਿਕਲਦਾ। ਜੇ ਤੁਸੀਂ ਨਹੀਂ ਵੀਡੀਓ ਸ਼ੇਅਰ ਕਰਦੇ ਯਾਰ, ਅੱਧੇ ਵੀ ਬਹੁਤ ਵੀਡੀਓ ਸ਼ੇਅਰ ਕਰਦੇ ਹੋ, ਧੰਨਵਾਦ ਯਾਰ। ਆਪਾਂ ਆਨੰਦ ਬੰਦ ਬਹੁਤ ਸ਼ੇਅਰ ਕਰਦੇ ਹੋ, ਇਹ ਵੀਡੀਓ ਨੂੰ ਲਾਜ਼ਮੀ ਸ਼ੇਅਰ ਕਰੋ ਤਾਂ ਮਾਤਾ ਤੇ ਬਾਪੂ ਦੀ ਹੈਲਪ ਹੋ ਜੇ। ਉਰੇ ਬਹੁਤ ਰੋਣ ਨਿਕਲਦਾ ਯਾਰ। ਆ ਤੋਤੀ ਇਹ ਤਰਪਾਲ ਥੱਲੇ ਰਹਿੰਦੇ ਹੋਏ ਸੱਪ ਸੱਲਾ ਸੌ ਹੁੰਦਾ, ਸੌ ਹੁੰਦਾ। ਇੰਨੇ ਰੋਂਦੇ ਆ ਤਰਪਾਲ ਥੱਲੇ ਇਹਨਾਂ ਚੁੱਲ੍ਹਾ ਪਿਆ। ਅੱਜ ਇਹਨਾਂ ਦੇ ਰੋਟੀ ਵੀ ਸ਼ਾਇਦ ਨਾ ਬਣੇ। ਆ ਮੰਜਾ ਚੱਤਰੇ ਅਸੀਂ ਸਾਈਡ ਤੇ ਲਾਤਾ ਬੰਦਿਆਂ ਨੇ, ਮੋਟਰ ਤੇ ਬਾਈ ਦੀ ਮੋਟਰ ਤੇ ਪਾਇਆ। ਇਹ ਮਾਤਾ ਜੀ ਥੋਂ ਉਰੇ ਤੇ ਤਮੜਾ ਬਣਾ ਤੇ ਦੇਣਾ ਮਾਤਾ ਨੂੰ। ਅਸੀਂ ਐਨ ਆਰ ਆਈ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਮਾਤਾ ਦਾ ਇੱਕ ਛੋਟਾ ਜਿਹਾ ਕਮਰਾ ਬਣਨਾ ਚਾਹੀਦਾ। ਤੁਹਾਡੇ ਸਾਹਮਣੇ ਮੈਂ ਬੇਨਤੀ ਕਰ ਰਿਹਾ, ਮੈਂ ਤੇਰੇ ਬੇਨਤੀ ਕਰੀਏ, ਅੰਮ੍ਰਿਤਸਰ ਏਰੀਏ ਦਾ ਪਰ ਪਿੰਡਾ ਬਾਈ ਬਣ ਤੇ ਸਿੱਧਾ ਜਿੰਨੀ ਹੈਲਪ ਹੁੰਦੀ ਹੈ, ਐਨ ਆਰ ਆਈ ਭਰਾਵਾਂ ਨੂੰ ਬੇਨਤੀ ਕਰਦਾ ਵੀ ਇਸ ਪਰਿਵਾਰ ਦੀ ਵੱਧ ਤੋਂ ਵੱਧ ਹੈਲਪ ਕਰੋ। ਬਹੁਤ ਰੋਣ ਨਿਕਲਿਆ ਯਾਰ ਸਾਡਾ। ਤੇ ਉਹਦੀ ਮੀਂਹ ਪੈਂਦਾ ਰਹੀ ਤੁਹਾਡੇ ਸਾਹਮਣੇ, ਮੇਰੇ ਹਾਲ ਦੇਖ ਲਓ, ਮੀਂਹ 'ਚ ਕੱਪੜੇ ਭਿੱਜ ਰਹੇ, ਪਰ ਉੱਥੇ ਮੈਨੂੰ ਕੱਪੜੇ ਸੋਚ ਨਹੀਂ ਤੀ ਜਿੰਨਾ ਰੋਣ ਨਿਕਲਿਆ। ਧੰਨਵਾਦ, ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ। ਬਾਈ ਜੀ, ਮੈਂ ਗੁਰਪ੍ਰੀਤ ਸਿੰਘ ਲਹਿਰਾ। ਅਸੀਂ ਅੱਜ ਪਹੁੰਚੇ ਹਾਂ ਜ਼ਿਲ੍ਹਾ ਅੰਮ੍ਰਿਤਸਰ ਵਿੱਚ ਪਿੰਡ ਡੈ- ਡੈਰੀ 'ਚ। ਇੱਥੇ ਯਾਰ ਬਹੁਤ ਜ਼ਿਆਦਾ ਪਰਿਵਾਰ ਦੇ ਮਾੜੇ ਹਾਲਾਤ ਨੇ, ਤਰਪਾਲ 'ਚ ਰਹਿਣ ਨੂੰ ਮਜਬੂਰ ਨੇ। ਦੇਖੋ ਕਿੰਨੇ ਮਾੜੇ ਹਾਲਾਤ ਨੇ ਯਾਰ, ਜਿੱਥੇ ਸ- ਸਾਡੀਆਂ ਸਰਕਾਰਾਂ ਬਹੁਤ ਵੱਡੇ ਵੱਡੇ ਵਾਅਦੇ ਕਰਦੀਆਂ ਨੇ ਵੀ ਅਸੀਂ ਆਹ ਧਰਤਾ ਗਰੀਬਾਂ ਵਾਸਤੇ, ਉਰੇ ਲਾਈਟ ਵੀ ਨਹੀਂ। ਜਦੋਂ ਸਰਕਾਰਾਂ ਪਤਾ ਨਹੀਂ ਆ ਵੀ ਅਸੀਂ ਲਾਈਟ ਫ੍ਰੀ ਦੇ ਰਹੇ ਹਾਂ, ਉਰੇ ਕਿੱਥੇ ਲਾਈਟ ਫ੍ਰੀ ਆ? ਸਾਨੂੰ ਦੀਂਦਾ ਹੋਊ, ਰਾਤ ਬਰਾਤੇ ਉਰੇ ਸੱਪ ਆ ਜੇ, ਕੋਈ ਜਾਨਵਰ ਆ ਜੇ, ਬੇਬੇ ਨੂੰ ਦੀਂਦਾ ਨਹੀਂ, ਬਾਪੂ ਉਮਰ ਜ਼ਿਆਦੇ ਹੋ ਰਹੀ ਆ, ਬਹੁਤ ਬੁਰੇ ਹਾਲ ਨੇ। ਦੇਖ ਲਓ ਜਿੱਥੇ ਬਾਪੂ ਜੀ ਰਹਿਣ ਨੂੰ ਮਜਬੂਰ ਨੇ, ਤਿੰਨੇ ਮਾੜੇ ਹਾਲਾਤ ਨੇ। ਦੇਖ ਲਓ ਬਾਈ, ਆਲੇ ਦੁਆਲੇ ਬਹੁਤ ਜ਼ਿਆਦੇ ਮਾੜੇ ਹਾਲਾਤ ਨੇ। ਆਹ ਦੇਖ ਲਓ। ਅਸੀਂ ਦਾਨੀ ਵੀਰਾਂ ਨੂੰ, ਐਨ ਆਰ ਆਈ ਭਰਾਵਾਂ ਨੂੰ ਜੋ ਆਪਣੇ ਨਾਲ ਜੁੜੇ ਹੋਏ ਨੇ, ਸਭ ਨੂੰ ਬੇਨਤੀ ਕਰਦੇ ਹਾਂ ਵੀ ਇਹ ਪਰਿਵਾਰ ਦਾ ਆਪਾਂ ਨੰਬਰ ਵੀ ਦਵਾਂਗੇ, ਖਾਤਾ ਨੰਬਰ ਵੀ ਦਵਾਂਗੇ ਸਾਰਾ। ਉਰੇ ਰਹਿਣ ਨੂੰ ਮਜਬੂਰ ਨੇ ਇਹ ਪਰਿਵਾਰ, ਤਿੰਨੇ ਮਾੜੇ ਹਾਲਾਤ ਨੇ। ਰੋਂ ਨਿਕਲਦਾ ਤਾਂ ਬੇ- ਬੇਬੇ ਆ। ਇਹ ਬੇਬੇ ਆ ਜਿਹਨੂੰ ਹੱਥ ਤੋਂ ਵੀ ਨਹੀਂ ਦੀਂਦਾ, ਬਹੁਤ ਮਾੜੇ ਹਾਲਾਤ ਨੇ ਯਾਰ, ਰੋਣ ਨਿਕਲਦਾ। ਤੋ ਜੀ ਇਹ ਹੁਣ ਮੀਂਹ ਆ ਗਿਆ, ਤੁਸੀਂ ਐਂ ਦੇਖ ਲਓ ਵੀ ਇਹ ਪਰਿਵਾਰ ਦਾ ਕੀ ਹਾਲਾਤ ਬਣਦੇ, ਬਹੁਤ ਜ਼ਿਆਦਾ ਮਾੜੇ ਹਾਲਾਤ ਬਣਦੇ। ਅਸੀਂ ਆਹੀ ਕਹਿੰਦੇ ਐਨ ਆਰ ਆਈ ਭਰਾਵਾਂ ਨੂੰ ਤੇ ਪੰਜਾਬੀ ਭਰਾਵਾਂ ਨੂੰ ਵੀ ਇਹਨਾਂ ਦੀ ਬਾਂਹ ਫੜਨ। ਕੁਝ ਬਾਈ ਉਰੇ ਆਏ ਨੇ ਸੇਵਾ ਕਰਨ, ਉਹਨਾਂ ਨਾਲ ਵੀ ਗੱਲ ਕਰਾਵਾਂਗੇ। ਦੂਜੀ ਗੱਲ, ਅਸੀਂ ਜੋ ਵੀ ਚੈਨਲ ਨੇ ਵੀਡੀਓ ਚਲਾਈ ਤੀ ਪ੍ਰੋ ਪੰਜਾਬ ਨੇ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਜਦੋਂ ਤੁਸੀਂ ਵੀਡੀਓ ਚਲਾਉਂਦੇ ਹੋ ਪਰਿਵਾਰ ਦਾ ਨੰਬਰ ਪਾਇਆ ਕਰੋ। ਤਾਂ ਉਹਦੀ ਅੱਜ ਸਾਨੂੰ ਵੀ ਲੱਭਣਾ ਪਰਿਵਾਰ ਬਹੁਤ ਜ਼ਿਆਦਾ ਮੁਸ਼ਕਲ ਹੋ ਗਿਆ। ਤਾਂ ਉਹਦੀ ਪਰਿਵਾਰ ਦਾ ਸਾਨੂੰ ਜ਼ਿਲ੍ਹਾ ਨਹੀਂ ਪਤਾ ਦੀ ਨਾ ਜ਼ਿਲ੍ਹਾ ਤੀ ਉਹਦੇ ਵਿੱਚ ਬਾਈ ਮਸਾਂ ਲੱਭਿਆ। ਅਸੀਂ ਆਹੀ ਤਾਂ ਕਹਿੰਦੇ ਆ ਵੀ ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਯਾਰ। ਸੋਨੇ ਦਾ ਉਰੇ ਰਹਿਣ ਨੂੰ ਬੇਬੇ ਬਾਪੂ ਉਰੇ ਰਹਿੰਦੇ ਨੇ ਯਾਰ। ਅਸੀਂ ਕਹਿੰਦੇ ਇਹਨਾਂ ਦੀ ਹੈਲਪ ਦਿੱਤੀ ਜਾਵੇ ਤਾਂ ਜੋ ਇਹਨਾਂ ਨੂੰ ਰਹਿਣ ਜੋਗਾ ਇੱਥੇ ਛੱਤ ਪੈ ਸਕੇ। ਜੋ ਬੇਬੇ ਦੀ ਉਹਨਾਂ ਨਾਲ ਵੀ ਅਸੀਂ ਬਾਪੂ ਜੀ ਨੇ ਉਹਨਾਂ ਨਾਲ ਦਲਤਰਾਵਾਂ ਬੇਬੇ ਤੋਂ ਨਹੀਂ ਹੁੰਦੀ। ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਯਾਰ, ਤੁਹਾਨੂੰ ਨਜ਼ਰ ਆਉਂਦਾ ਹੋਊਗਾ। ਥੱਲਾ ਆਹਾ ਛੋਟਾ ਜਿਹਾ ਜਿਹ 'ਚ ਇਹ ਰਸੋਈ ਬਣਾਈ ਹੋਈ ਆ, ਜਿਹ 'ਚ ਇਹ ਸਮਾਨ ਧਰਦੇ ਨੇ। ਥੱਲਾ ਆਹ ਛੋਟਾ ਜਿਹਾ ਕਮਰਾ ਵੀਰੇ, ਦੇਖ ਲਓ ਵੀ ਇਹ 'ਚ ਕੀ ਹਾਲਾਤ ਨੇ। ਤੁਹਾਨੂੰ ਇਹ ਲਾਈਵ ਤਸਵੀਰਾਂ ਦਿਖਾ ਰਿਹਾ। ਅਤੇ ਬਾਈ ਬਾਈ ਇਹ ਖਾਤਾ ਨੰਬਰ ਵੀਰੇ ਆ ਵਾ ਫੜੇ ਆ ਤਾਂ ਵੀਰੇ ਨਾ ਖਾਤਾ ਨੰਬਰ ਆ ਵੀਰੇ, ਆਹ ਐਫ ਸੀ ਆਈ ਰੋਡ ਆ। ਬਾਈ ਜੀ ਤੁਹਾਡਾ ਮਾੜਾ ਉੱਚੀ ਬੋਲ ਦਿਓ ਤੇ ਨੰਬਰ ਬੋਲ ਦਿਓ ਤੁਹਾਡਾ WhatsApp, ਜੇ ਕਿਸੇ ਨੇ ਫੋਨ ਕਰਨਾ ਤੁਹਾਡੇ ਨਾਲ ਨੰਬਰ ਕਰ ਲੂ, ਫੋਨ ਤੇ ਕਰ ਲੂ।
ਨੜਿਨਵੇਂ ਇੱਕ ਅਠਵੰਜਾ ਉਣਾਸੀ ਨੌ ਸੌ।
ਨੜਿਨਵੇਂ ਅਠਵੰਜਾ ਜੀ ਉਨਾਸੀ ਨੌ ਸੌ।
ਇੱਕ ਅਠਵੰਜਾ ਉਣਾਸੀ ਨੌ ਸੌ।
ਬਈ ਆਹ ਬਾਈ ਦਾ ਨੰਬਰ ਆ, ਜੇ ਕਿਸੇ ਨੇ ਬਾਈ ਆਪੀ ਉਰੇ ਜਦੋਂ ਪੈਸੇ ਆਦੇ ਬਾਈ ਆਪੀ ਬਾਪੂ ਜੀ ਦਾ ਧਰ ਪਵਾ ਦੇ ਦਊਗਾ। ਤੋਤੀ ਜਿਵੇਂ ਬਾਪੂ ਜੀ ਦੱਸਦੇ ਨੇ ਮੁੰਡਾ, ਬਾਪੂ ਜੀ ਮੁੰਡਾ ਦੀ ਕੰਮ ਕਰਦਾ ਤੁਹਾਡਾ?
ਉਹ ਦਿਹਾੜੀ ਟੱਪਾ ਹੀ ਕਰਦਾ ਬਸ, ਜਿਹੜਾ ਕਰ ਲਿਆ ਖਾ ਲਿਆ, ਟਿਕਾਣਾ ਨਹੀਂ ਬਸ ਪੈ ਉਹਨੇ ਨਹੀਂ ਸਾਨੂੰ ਬਾਤ ਪੁੱਛਣੀ ਪੁੱਤ।
ਅੱਛਾ ਜੀ।
ਤੇ ਨਿਆਣੇ ਸੀ ਉਹਦੇ ਦੋ ਤਗੜੇ ਸੀ, ਉਹ ਪੇਕੇ ਲੈ ਗਈ, ਉਹ ਉਹਨੂੰ ਛੇ ਸੱਤ ਸਾਲ ਹੋ ਗਏ ਆ, ਉਹ ਪੇਕੇ ਲੈ ਕੇ ਬੈਠੀ ਆ। ਇਹ ਇਹ ਇੱਥੇ ਮੈਂ ਇਕੱਲਾ ਮਿਲਣ ਡਿਆ, ਇਹ ਪਿ- ਪਿੰਡ ਜਿਹੜੀ ਕ- ਕਰਦਾ ਪੀ ਜਾਂਦਾ ਖਾਈ ਜਾਂਦਾ।
ਬਾਕੀ ਆ ਬਾਈ ਹੁਣੀ ਹੈਲਪ ਕਰਨ ਆਏ ਨੇ। ਬਾਈ ਕਿਹੜਾ ਪਿੰਡ ਆ ਵੀਰੇ?
ਬਟਾਲੇ ਤੋਂ ਵੀਰੇ, ਕੰਡਿਆਲ ਪਿੰਡ।
ਬਈ ਇਹ ਸਭ ਤੋਂ ਜ਼ਿਆਦਾ ਇਹਨਾਂ ਦਾ ਧੰਨਵਾਦ ਬਾਈਆਂ ਜੋ ਐਡੀ ਦੂਰ। ਆਹ ਦੇਖ ਲਓ ਤੁਹਾਡੇ ਸਾਹਮਣੇ ਮੀਂਹ ਪੈਣਾ ਸ਼ੁਰੂ ਹੋ ਗਿਆ, ਤਿੰਨੇ ਹਾਲਾਤ ਮਾੜੇ ਨੇ, ਮੀਂਹ ਪੈ ਰਿਹਾ ਬਹੁਤ ਜ਼ਿਆਦਾ ਯਾਰ। ਰੋਣ ਨਿਕਲਦਾ ਪਰਿਵਾਰ ਦੀ ਵੀਡੀਓ ਜਦੋਂ ਆਪਾਂ ਵੀਡੀਓ ਦੇਖੀ ਚੈਨਲ ਤੇ ਤਾਂ ਅਸੀਂ ਸਵੇਰੇ ਆਏ ਉਦੋਂ ਜ਼ਿਆਦਾ ਅਸੀਂ ਆ ਬਾਈਆਂ ਧੰਨਵਾਦ ਕਰਦੇ ਹਾਂ ਜੋ ਮੀਂਹ ਪੈਂਦੇ ਚ। ਆਹ ਦੇਖ ਲਓ ਬਈ ਮੀਂਹ ਪੈ ਰਿਹਾ, ਲਾਈਵ ਤਸਵੀਰਾਂ ਚੱਲ ਰਹੀਆਂ ਨੇ। ਆਰੇ ਬਾਈ ਮਨ- ਸਮਾਨ ਹੁਣ ਦੇਖਿਓ ਮੀਂਹ ਪੈ ਰਿਹਾ, ਤਿੰਨੇ ਮਾੜੇ ਹਾਲਾਤ ਆਉਂਦੇ ਬਾਪੂ ਜੀ ਨੂੰ ਹੁਣ ਜੋ ਵੀ ਚੁੱਲ੍ਹਾ ਸਾਰਾ ਦੂਰਾਂ ਪਰਾਂ ਕਰਨਾ ਪਊਗਾ। ਇੱਕ ਤਾਂ ਸਭ ਤੋਂ ਵੱਡੀ ਗੱਲ ਆ ਬੇਬੇ ਨੂੰ ਦੀਂਹਦਾ ਨਹੀਂ, ਆਹ ਥੂ ਦੇਖੋ ਤਿੰਨਾ ਪੁਰਾਣਾ, ਇਹ ਚ ਦਿਰਨ ਦਾ ਵੀ ਡਰ ਆ। ਅਸੀਂ ਐਨ ਆਰ ਆਈ ਭਰਾ ਨੂੰ ਕਹਿੰਦੇ ਆ ਮੀਂਹ ਉਤਰਿਆ ਆ, ਤੁਹਾਨੂੰ ਮ- ਮੀਂਹ ਚ ਦੇਖੋ ਤਿੰਨੇ ਮਾੜੇ ਹਾਲਾਤ ਨੇ। ਇਹ ਲਾਈਵ ਤਸਵੀਰਾਂ ਦਿਖਾ ਰਿਹਾ ਤੁਹਾਨੂੰ, ਰਹਿਣ ਨੂੰ ਮਜਬੂਰ ਆ। ਇਹਨਾਂ ਦਾ ਚੁੱਲ੍ਹਾ ਜਿੱਥੇ ਲਾਉਂਦੇ ਨੇ ਰੋਟੀ ਪਾਣੀ। ਹੁਣ ਦੇਖ ਲਓ ਜਦੋਂ ਮੀਂਹ ਆਉਂਦੇ ਆ ਵੀ ਇਹਨਾਂ ਦੇ ਤਿੰਨੇ ਮਾੜੇ ਹਾਲਾਤ ਹੋਣਗੇ। ਆ ਬੇਬੇ ਨੂੰ ਲਈ ਜਾ ਰਹੇ, ਲਾਈਵ ਤਸਵੀਰਾਂ ਵਿੱਚ ਤੁਹਾਨੂੰ ਨਜ਼ਰ ਆਉਂਦਾ ਹੋਊ। ਤਿੰਨੇ ਮਾੜੇ ਹਾਲਾਤ ਨੇ ਯਾਰ, ਬਾਪੂ ਜੀ ਤੋਂ ਬੇਬੇ ਨੂੰ ਛੱਤ ਤੇ ਠਾਉਣਾ ਪੈਂਦਾ ਤੇ ਤਿੰਨੇ ਮਾੜੇ ਹਾਲਾਤ ਨੇ। ਬਾਈ ਆਏ ਨੇ ਜੋ ਹੈਲਪ ਕਰਨ, ਤੁਹਾਨੂੰ ਵੀਡੀਓ ਵਿੱਚ ਨਜ਼ਰ ਆਉਂਦਾ ਹੋਊ।
ਦੇਖੋ ਕਿਵੇਂ ਬਾਈ ਅੰਦਰ ਲੈ ਜਾਣਾ ਪੈ ਰਿਹਾ, ਬਹੁਤ ਜ਼ਿਆਦਾ ਰੋਣ ਨਿਕਲਦਾ ਯਾਰ। ਅਸੀਂ ਐਨ ਆਰ ਆਈ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਇਸ ਪਰਿ- ਦੀ ਬਾਂਹ ਫੜੀ ਜਾਵੇ ਤੇ ਇਹਨਾਂ ਦੀ ਹੈਲਪ ਕਰੀ ਜਾਵੇ। ਆ ਮੀਂਹ ਚੱਲ ਪਿਆ, ਸਾਨੂੰ ਉਰੋਂ ਜੀਰੀ ਚੋਂ ਮੀਂਹ ਨਜ਼ਰ ਆਉਂਦਾ ਹੋਊ ਵੀ ਮੀਂਹ ਪੈ ਰਿਹਾ ਬਾਈ। ਆਹ ਦੇਖ ਲਓ ਬਾਈ, ਜੋ- ਜੋ ਵੀ ਬਾਈ ਹੈਲਪ ਕਰਨ ਆ ਰਹੇ ਨੇ, ਦੇਖੋ ਕਿੰਨੇ ਮਾੜੇ ਹਾਲਾਤ ਨੇ। ਮੀਂਹ ਪੈਂਦੇ ਦੀਆਂ ਲਾਈਵ ਤਸਵੀਰਾਂ ਵਿੱਚ ਨਜ਼ਰ ਆਉਂਦਾ ਹੋਊ ਬਾਈ ਜੋ ਹੈਲਪ ਕਰਨ ਆ ਰਹੇ ਸੀ। ਅਸੀਂ ਦਾਨੀ ਵੀਰਾਂ ਦਾ ਬਹੁਤ ਧੰਨਵਾਦ ਕਰਾਂਗੇ, ਇਹ ਪਰਿਵਾਰ ਦੀ ਬਾਂਹ ਫੜੀ ਜਾ। ਧੰਨਵਾਦ ਬਾਈ। ਮੈਂ ਅੰਦਰ ਲਹਿਰਾ ਬੋਲਦਾ ਬਾਈ, ਇਹਨਾਂ ਦੀ ਲਾਜ਼ਮੀ ਹੈਲਪ ਕਰੋ ਤਾਂ ਜੋ ਇਸ ਪਰਿਵਾਰ ਦੀ ਹੈਲਪ ਹੋ ਸਕੇ। ਤੋਦੀ ਯਾਰ ਅੱਜ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਦੇ ਸੀ, ਇਹ ਅੰਮ੍ਰਿਤਸਰ ਜ਼ਿਲ੍ਹਾ ਪਿੰਡ ਪਿੰਡ ਕਿਹੜਾ? ਡੇਅਰੀ ਵਾਲਾ। ਇਹ ਡੇਅਰੀ ਵਾਲਾ ਇਹ ਬਾਈ ਲਵੇ ਕਿਹੜਾ ਪਿੰਡ ਪੈਂਦਾ ਵੀਰੇ ਇਹਦੇ ਨੇੜੇ ਜਿਹੜਾ ਮਸ਼ਹੂਰ ਜਿਹਾ ਪਿੰਡ ਹੋਵੇ?
ਸੈਦਪੁਰ, ਡੇਰਾ ਸੈਦਪੁਰ ਰਾਧਾ ਸਵਾਮੀ।
ਡੇਰਾ ਰਾਧਾ ਸਵਾਮੀ ਸੈਦਪੁਰ।
ਸੈਦਪੁਰ ਰਾਧਾ ਸਵਾਮੀ। ਸੈਦਪੁਰ ਸਰਸਾ ਸੱਦਾ।
ਆਹ ਦੇਖ ਲਓ ਬਾਈ, ਬਹੁਤ ਜ਼ਿਆਦਾ ਮੀਂਹ ਉਤਰਿਆ ਹੁਣ ਦੇਖੋ।
ਖਿਲਚੀਆਂ ਮੇਨ ਖਿਲਚੀਆਂ ਖਿਲਚੀਆਂ ਮੇਨ ਖਿਲਚੀਆਂ ਜੀਟੀ ਰੋਡ ਆਪਣਾ।
ਹੈ ਕਿਹੜਾ ਪਿੰਡ?
ਜਦੋਂ ਆਪਾਂ ਜਲੰਧਰ ਤੋਂ ਜਾਂਦੇ ਹਾਂ, ਬਿਆਸ ਤੋਂ ਪੰਦਰਾਂ ਕਿਲੋਮੀਟਰ ਅੱਗੇ ਖਿਲਚੀਆਂ ਪੈਂਦਾ, ਖਿਲਚੀਆਂ। ਜਦੋਂ ਅੰਮ੍ਰਿਤਸਰ ਨੂੰ ਜਾਂਦੇ ਹਾਂ, ਰੋਡ ਤੋਂ ਖਿਲਚੀਆਂ ਤੋਂ ਛੇ ਕਿਲੋਮੀਟਰ ਡੇਹਰੀ, ਡੇਹਰੀ ਵਾਲਾ ਡੱਡਾ ਹਾਹਾ ਰਾਰਾ ਡੇਹਰੀ ਵਾਲਾ।
ਦਿਲਜਾਰ ਜੀ, ਜਿਵੇਂ ਹੁਣ ਮੀਂਹ ਪੈ ਰਿਹਾ, ਤੁਸੀਂ ਵੀ ਆਏ ਹੋ ਵੀਡੀਓ, ਤਿੰਨੇ ਮਾੜੇ ਹਾਲਾਤ ਨੇ, ਉਹਨਾਂ ਦਾ ਰਸ ਜੋ ਚੁੱਲ੍ਹਾ ਸਾਰਾ ਭਿੱਜੂਗਾ ਜੀ।
ਚੁੱਲ੍ਹਾ ਕੀ ਕੁਛ ਵੀ ਨਹੀਂ ਇਹਨਾਂ ਲਵੇ ਇੱਥੇ, ਕਿਹੜਾ ਚੁੱਲ੍ਹਾ, ਕੁਛ ਨਹੀਂ ਹੈਗਾ, ਬੁਰਾ ਹਾਲ ਹੈ। ਇਹਦਾ ਇਹ ਲਾ ਲੈ ਵੀ ਯਾਰ ਦਰਦ ਨਾਲ ਕਲਰਾ ਰਹੇ ਨੇ।
ਲਾਈਟ ਨਹੀਂ ਹੈਗੀ।
ਗਰਮੀ ਦੇਖ ਲੈ ਕਿੰਨੀ ਆ ਯਾਰ, ਗਰਮੀ ਤੋਂ ਬਿਨਾਂ ਬਿਜਲੀ ਤੋਂ ਮੱਛਰ ਨੇ ਖਾ ਰੱਖਿਆ, ਬੁਰਾ ਹਾਲ ਪਿੰਡਾਂ 'ਚ ਯਾਰ। ਪਿੰਡਾਂ 'ਚ ਗੌਰ ਕਰ ਲਓ ਆਪੋ ਆਪਦੇ, ਲੋੜ ਹੀ ਨਹੀਂ ਹੈਗਾ ਜਿਹੜਾ ਐਨ ਆਰ ਆਈ ਭਰਾ ਨੇ ਆਪੋ ਆਪਦੇ ਪਿੰਡਾਂ 'ਚ ਧਿਆਨ ਦੇ ਲਓ। ਜੇ ਸਾਲ 'ਚ ਲੱਖ ਰੁਪਈਆ ਲਾ ਦੋਗੇ ਕੋਈ ਫਰਕ ਨਹੀਂ ਪੈਂਦਾ। ਇੱਕ ਸਾਲ 'ਚ ਇੱਕ ਜਣਾ ਜੇ ਪੰਜਾਹ ਹਜ਼ਾਰ ਹੀ ਲਾ ਦੇ, ਘੱਟੋ ਘੱਟ ਹਰੇਕ ਪਿੰਡ 'ਚੋਂ ਪੰਜ ਸੱਤ ਗਏ ਹੋਏ ਨੇ, ਕੋਈ ਫਰਕ ਨਹੀਂ ਪੈਂਦਾ।
ਹਾਂ ਵੀਰੇ, ਉਹੀ ਤਾਂ।
ਬਾਕੀ ਜੋੜ ਕੇ ਉਰੇ ਰਾਜੇ ਰੰਕ ਵਰਗੇ ਅਰਬਾਂ ਖੋਰ ਕੇ ਬਾਗੇ, ਉਰੇ ਕੁਝ ਨਹੀਂ ਹੈਗਾ।
ਦੇਖ ਲਓ ਬਾਈ, ਆਹ ਲਾਈਵ ਤਸਵੀਰਾਂ।